ਦੇ ਗੁਰਦੁਆਰਾ ਸਾਹਿਬ ਹਾਲ ਦੇ ਲੈਂਟਰ ਪੈਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਿੱਦਾਂ ਕਰਨੀ? ਹੈਲੋ, ਸਤਿ ਸ਼੍ਰੀ ਅਕਾਲ ਬੋਲੋ। ਬੋਲੇ ਸੋ ਕਿੱਦਾਂ ਕਰਨੀ? ਹੱਥ ਜੋੜ ਕੇ। ਜਿਹੜਾ ਤੂੰ ਕਰਦਾ ਨਹੀਂ ਹੁਣ। ਆ ਲੈ, ਚਾਹ ਪੀ ਲੈ।
ਕਿਤਾਬ ਗਈ ਪਾਣ।
ਹਾਂਜੀ, ਚਾਹ ਪੀ ਲੈ। ਪੀਣੀ ਚਾਹ? ਬਹੁਤ ਚਾਹ ਪੀਣ ਦੀ ਤਿਆਰੀ ਹੋ ਰਹੀ ਆ। ਉੱਧਰ ਸੇਵਾ ਕਰਦੀਆਂ ਬੀਬੀਆਂ। ਹੁਣ ਤਾਂ ਹਾਂਜੀ, ਇਹ ਥੋੜੇ ਉਹ ਅ, ਚੌਲਾਂ 'ਚ ਪਾਉਣ ਲਈ ਆ। ਲੈਂਟਰ ਇੱਧਰ ਤਾਂ ਨਹੀਂ ਅਜੇ ਪਹੁੰਚੇ। ਤੇ ਗੁਰਦੁਆਰਾ ਸਾਹਿਬ ਤੋਂ ਸਾਰਾ ਦੀਦਾ।
ਚੱਲਦਾ ਕੰਮ ਅੱਧਾ ਕਰੇ ਤਾਂ ਪੈ ਹੀ ਗਿਆ ਆ, ਅੱਧਾ ਹੋ ਗਿਆ, ਟਾਈਮ ਨਾਲ ਹੀ ਪੈ ਜਾਣਾ। ਅੱਜ ਜੇ ਲੈਂਟਰ ਪੈਣਾ ਸੀ ਤਾਂ ਅੱਜ ਮੌਸਮ ਵੀ ਧੁੱਪ ਨਹੀਂ ਨਿਕਲੀ। ਹੂੰ ਇਹਨਾਂ ਦੀ ਬੜੀ ਮਿਹਨਤ ਆ ਵਿਚਾਰਿਆਂ ਦੀ। ਚਲ ਹਾਲ ਵਧੀਆ ਖੁੱਲਾ ਹੋ ਜਾਣਾ ਹੁਣ, ਜਿੱਦਾਂ ਮਰਜ਼ੀ ਤੇ ਪ੍ਰੋਗਰਾਮ ਕਰਾਓ। ਵਾਈਬ੍ਰੇਟਰ ਨਾਲ ਚੰਗੀ ਤਰ੍ਹਾਂ ਥੱਲੇ ਚੱਲ ਜਾਂਦਾ। ਇੱਧਰ ਪਾਤੀ ਪਿਆਰ ਵਾਸਤੇ ਵੀ। ਚੌਲ ਬਣਦੇ ਆ, ਜੀਰਾ ਤਾਂ ਹੋਣਾ ਨਹੀਂ, ਭਾਫ ਦੇ ਜੇ ਕੁਛ।
ਬਰਤਨਾਂ ਦੀ ਸੇਵਾ ਹੋ ਰਹੀ।
ਸੇਵਾ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ।
ਇੱਧਰ ਖੱਟਾ ਬਣਾਉਂਦੀਆਂ ਬੀਬੀਆਂ। ਇੱਧਰ ਗਾਜਰਾਂ, ਗੋਭੀ। ਸਲਾ ਗੁਰਦੁਆਰਾ ਸਾਹਿਬ ਲੈਂਟਰ ਪੈਂਦਾ ਕਰਕੇ ਹੁਣ ਚੱਲਦੀਆਂ ਦੋ ਮਸ਼ੀਨਾਂ। ਉਧਰੋਂ ਅਟੈਚ ਵੀ ਇਧਰੋਂ ਆਣ ਕੇ ਹੋਇਆ ਆ। ਦੋਨੇ ਇੱਕ ਨੰਬਰ ਬਰਾਬਰ ਚੱਲਣ ਡਈਆਂ। ਇੱਧਰ ਸੀਮੈਂਟ ਰੱਖਿਆ ਸੀ। ਕਿੰਨੇ ਚਿਰਾਂ ਬਾਅਦ ਥਾਂ ਵਰਤੋਂ 'ਚ ਆਇਆ। ਨਿੰਬੂ ਨੂੰ ਵੀ ਨਿੰਬੂ ਵਾਹਵਾ ਲੱਗੇ ਆ। ਵਿਚਾਰਿਆਂ ਦੀ ਮਿਹਨਤ ਵੀ ਬੜੀ ਆ, ਕੱਲਾ ਕੱਲਾ ਲਵਾਂਡਾ ਢੋਣਾ। ਮੈਂ ਕਿਹਾ ਦੇਖ ਲਾ ਕਿੰਨੀ ਕਿੱਥੋਂ ਜਾ ਕੇ ਜੁੜਿਆ ਇਧਰੋਂ ਦੀ ਕਿਤੇ। ਹਾਂ, ਬਾਬਾ ਵੀ ਖੁਸ਼ ਹੋ ਗਿਆ। ਇੱਧਰ ਵੀ ਪਿਆ ਸਮਾਨ ਸਾਰਾ। ਫੁਲਕੇ ਰੱਖਣੇ ਸ਼ੁਰੂ ਹੋ ਗਏ। ਇੱਧਰ ਨਿਆਣੇ ਖੇਲਦੇ ਆ, ਇੱਧਰ ਕਾਕੇ ਖੇਲਦੇ ਆ। ਉਧਰ ਟੋਪੀ ਵੀ ਲਾ ਲਈ, ਟੋਪੀ ਲਾਓ, ਠੰਡ ਬਹੁਤ ਆ। ਲਾਓ ਲਾਓ ਟੋਪੀ, ਲਾਓ, ਲਾ ਦੇ ਟੋਪੀ। ਨਲੀਆਂ ਵੀ ਵਗ ਜਾਣੀਆਂ ਆ, ਹਵਾ ਜਿੰਨੀ ਵਗਦੀ ਤੇਜ਼। ਤੈਨੂੰ ਬਹੁਤ ਪਤਾ ਵੀਡੀਓ ਬਣਦੀ ਆ। ਤੂੰ ਕਿੱਥੇ ਚੱਲਾ ਆ? ਭੋਗ ਲੱਗਣ ਲੱਗਾ ਜਿਹੜਾ ਲੰਗਰ ਵਰਤਾ ਹੋਣਾ ਸੰਗਤ 'ਚ।
ਸਕਨੀਤ ਪੂਰੀ ਨਿਆਣੇ ਖਿਡਾਉਣ ਚ ਵਿਅਸਤ ਆ।
ਮੈਂ ਕੰਮ
ਇਹਦਾ ਮੇਨ ਕੰਮ ਆ ਜਨਮ ਸਿੱਧ ਅਧਿਕਾਰ।
ਲੜਾਈ ਹੁਣ ਉਹਨੇ।
ਇੱਧਰ ਚੌਲ ਖਾਣੇ ਆ ਵੀ ਦੇਖੀਏ ਕੌਣ ਜਿੱਤਦਾ ਆ। ਤੁਸੀਂ ਵੱਡੇ ਹੋ ਕੇ ਵੀ ਦੇਖੋਗੇ। ਚਾ ਦੇਖੀਏ ਵੀ ਕੌਣ ਜਿੱਤਦਾ। ਅੱਧਾ ਤਾਂ ਉਹਨੂੰ ਫਿਕਰ ਪਿਆ ਆ ਇਹਨੂੰ ਦੂਜੇ ਨੂੰ ਕਿ ਇਹਨੇ ਦੂਜਾ ਮ- ਮੁੰਡਾ ਚੱਕ ਲਿਆ, ਖਰੇ ਮੈਨੂੰ ਚੱਕਣਾ ਨਹੀਂਗਾ, ਕੁਰਸੀ ਦਾ ਖਤਰਾ ਆ।
ਰਣਵੀਰ।
ਉਹ ਜੇ ਤੈਨੂੰ ਕੁਝ ਕਹਿੰਦਾ ਨਹੀਂ ਨਾ, ਤੂੰ ਸਮਝ ਨਾ।
ਉਹ ਉਹਦੀ ਕੋਲੀ ਲੈਂਦਾ ਆ।
ਆਹੋ, ਉਹ ਚੌਲੇ ਖਾਣ 'ਚ ਵਿਅਸਤ ਆ ਤੇ ਉਹ ਟੋਪੀ ਲਾਉਣ 'ਚ। ਝਾ ਕਾਕੇ ਆ ਤੇ ਮੰਮਾ ਕਿੱਧਰ ਆ? ਅਸੀਂ ਚੌਲ ਖਾਣ 'ਚ ਬਹੁਤ ਬਿਜ਼ੀ ਆ।
ਖਾਲੀ ਕੌਲੀ ਚ ਚਮਚਾ।
ਆਹੋ, ਚੌਲ ਤਾਂ ਪਾ ਦਿਓ ਮੁੰਡੇ ਨੂੰ। ਕਿੱਦਾਂ ਲੰਗਰ ਛਕਦੇ ਫੇ? ਤੂੰ ਨਹੀਂ ਛਕਦਾ ਲੰਗਰ? ਦੇਤਾ ਕਿਹੜਾ ਗੇੜਾ ਦੇਤਾ ਚੌਲਾਂ ਨੂੰ? ਚਾਹ ਬਣ ਗਈ ਆ।
ਉੱਥੇ ਰਹਿੰਦੀ।
ਮੈਂ ਕਿਹਾ ਉਹ ਗਰਮ ਰਹੂਗੀ, ਗਰਮ ਰਹੂਗੀ।
ਮੈਨੂੰ ਆ ਜਾ, ਮੈਂ ਗੇਟ ਦੇ ਮੂਹਰੇ ਹੋਇਆ ਤਾਂ ਅੰਦਰੋਂ ਤਾਲਾ ਲੱਗਾ। ਮੈਂ ਕਿਹਾ
ਉਹ ਵੀ ਖਿੱਚ ਰਹੇ ਹੋ।
ਹੂੰ।
ਆਈ ਫੋਟੋ ਬਣਦੀ ਆ।
ਹੈਲੋ, ਇੱਕ ਰੋੜਾ ਸਿੱਟੀ ਇੰਨਾ ਕੁ।
ਇਹ ਚੱਲ ਜਾਊ ਛੋਟਾ।
ਉਹ ਤੇਰੀ ਥੋੜੀ ਕੋ ਪਿਆ, ਥੋੜੀ ਕੋ। ਉਹ ਉਹ ਪਰਲਾ।
ਮੈਂ ਹੁਣੇ ਉੱਠ ਕੇ ਆਈ ਆ। ਇਹ ਟਰਾਲੀ ਕਰਨੀ ਚੰਡੀਗੜ੍ਹ ਨੂੰ ਬਾਜੀ ਸੱਤਿਆ। ਭਾਜੀ ਭਾਜੀ ਸੀਰੀਅਸ ਗੱਲ ਹੋ ਗਈ ਆ। ਭਾਜੀ, ਟਰਾਲੀ ਖੜਨੀ ਆ, ਜਿੱਦਣ ਮਰਜ਼ੀ ਦੇ ਦੇ ਬੇਲ। ਇਹਨਾਂ ਨੇ ਅੱਧੀ ਚੰਡੀਗੜ੍ਹ ਨਹੀਂ ਦੇਖਿਆ, ਇਹਨਾਂ ਨੂੰ ਝੀਲ ਦਿਖਾ ਕੇ ਲਿਆਉਣੀ ਆ।
ਚਲੋ।
ਗੁਰਦੁਆਰੇ ਨੀ ਜਾਣਾ, ਝੀਲ ਹੀ ਦੇਖਣੀ। ਮੁੜ ਕੇ ਠੰਡ। ਟੀ ਟਾਈਮ ਹੋ ਗਿਆ, ਬੇਸਣ ਖਾ ਲਓ। ਮਨਦੀਪ ਯਾਰ ਕੀ ਠਾਹ ਠਾਹ ਹੀ ਕਰਦੀ ਆ।
ਮੈਂ ਨਹੀਂ ਕੀਤੀ।
ਕਹਿੰਦਾ ਤੂੰ ਟਾਸ ਨਾਲ ਆਇਆ ਕਲਾਸ ਸੁੱਟ ਦਿੱਤੇ।
ਮੈਂ ਨਹੀਂ ਕੀਤੀ।
ਕਿੰਨੇ ਕੀਤੇ?
ਸਾਰੇ ਕਹਿੰਦੇ। ਇੱਥੇ ਕੀ ਹੋ ਰਿਹਾ?
ਪਾਣੀ ਗਰਮ ਹੋ ਗਿਆ ਪੀਣੇ ਨੂੰ। ਲੰਗਰ ਛਕੀ ਜਾਂਦੇ ਆ। ਟਾਈਮ ਛੇ ਵੱਜ ਚੱਲੇ ਆ ਹੁਣ। ਵਿਚਾਰੇ ਹੁਣ ਆ ਕੇ ਹਟੇ ਆ, ਉਹਦੇ ਲੈਂਟਰ ਬਣਾਉਣਗੇ। ਥੋੜੇ ਥੋੜੇ ਬੰਦੇ ਆਈ ਜਾਂਦੇ ਆ। ਤੇ ਲੰਗਰ ਹੁਣ ਚੁੱਲ੍ਹੇ ਤੇ ਰੱਖੇ ਕਰਕੇ ਸਹੀ ਆ। ਹੁਣ ਆਏ ਵਿਚਾਰੇ ਲੰਗਰ ਛਕਣ। ਜਿਹੜਾ ਦੁੱਧ ਬਚ ਗਿਆ ਸੀ ਉਬਾਲ ਲਈਏ ਹੁਣ। ਅਸਲੀ ਹਲਵਾਈ ਸਾਹਿਬ ਉਬਾਲ ਰਹੇ ਆ, ਪੰਮਾ ਹਲਵਾਈ। ਆ ਕਾਕੇ ਤਾਂ ਕੁਛ ਵੀ ਨਹੀਂ ਖਾਂਦੇ, ਇਹਨਾਂ ਨੇ ਥਾਲੀਆਂ ਤਾਂ ਖਾਲੀ ਆ। ਇਹ ਹੁਣ ਲੰਗਰ ਬਣਾਉਣ ਵਾਲੇ ਹੁਣ ਲੰਗਰ ਛਕ ਰਹੇ ਆ।
ਖਾ ਕੇ ਛਕਣ ਲੱਗ ਪਿਆ ਕਹਿੰਦਾ, ਖਾ ਕੇ ਛਕਣ ਲੱਗ ਪਿਆ। ਦਿਲਰਾਜ ਕੁਛ ਖਾਂਦਾ ਹੀ ਨਹੀਂ। ਦਿਲਰਾਜ, ਖਾਇਆ ਕਰ। ਉਹਨੂੰ ਕਿਹੜਾ ਲੱਗਣਾ ਆ? ਲੱਗੇ ਸਵੇਰ ਦੇ ਹੁਣ ਆਏ ਆ, ਫੋਨ ਚਲਾ ਚਲਾ ਵਿਹਲੇ ਹੀ ਹੁਣ ਹੋਏ ਤਾਂ।